ਨੇ ਕਰਕੇ ਵਾਅਦੇ, ਫੈਡਰਾਂ ਕੇ ਬੰਦ ਗਿਰਾਤੇ, ਕਰਕੇ ਮੀਰਾਂ ਨਾ ਗੱਠ ਜੋੜ। ਸੁੱਤੇ ਜਾਗੋ ਕਿਰਤੀ ਲੋਕੋ, ਅੱਜ ਜਾਗਣ ਦੀ ਹੈ ਲੋੜ। ਸੁੱਤੇ ਜਾਗੋ ਵੀਰ ਨੋ, ਅੱਜ ਜਾਗਣ ਦੀ ਹੈ ਲੋੜ। ਪੱਲੇ ਕਿਸੇ ਦੇ ਪਾਇਆ ਨਾ ਆਨਾ, ਸਾਰਾ ਲੁੱਟ ਕੇ ਖਾ ਗਏ ਖਜ਼ਾਨਾ। ਪੱਲੇ ਕਿਸੇ ਦੇ ਪਾਇਆ ਨਾ ਆਨਾ, ਸਾਰਾ ਲੁੱਟ ਕੇ ਖਾ ਗਏ ਖਜ਼ਾਨਾ। ਜਸਵੀਰ ਮਰਾਨ ਵਾਲਿਆ ਬਣ ਗਏ ਆਪ ਪੱਚੀ ਕਰੋੜ। ਸੁੱਤੇ ਜਾਗੋ ਕਿਰਤੀ ਲੋਕੋ, ਅੱਜ ਜਾਗਣ ਦੀ ਹੈ ਲੋੜ। ਸੁੱਤੇ ਜਾਗੋ ਵੀਰ ਨੋ, ਅੱਜ ਜਾਗਣ ਦੀ ਹੈ ਲੋੜ।
ਲਓ ਜੀ, ਧੰਨਵਾਦ। ਸਾਥੀ ਨੇ ਗੀਤ ਗਾਇਆ। ਜਿੰਨੇ ਵੀ ਸਾਡੇ ਵੀਰ ਪੰਡਾਲ ਦੇ ਵਿੱਚ ਬੈਠੇ ਨੇ, ਸਾਰਿਆਂ ਨੂੰ ਬੇਨਤੀ ਹੈ, ਜਿਹੜੇ ਪਾਸੇ ਆਸੇ ਫਿਰਦੇ ਨੇ ਉਹ ਪੰਡਾਲ ਦੇ ਵਿੱਚ ਬੈਠੋ। ਤੇ ਹੁਣ ਰਵੰਤ ਸਿੰਘ ਧਨੀਆ ਤੁਹਾਡੇ ਨਾਲ ਗੀਤ ਸਾਂਝਾ ਕਰਨਗੇ। ਜਿੰਨੇ ਵੀ ਚਾਹ ਪਾਣੀ ਪੀ ਜਾਂਦੇ, ਸਾਰਿਆਂ ਨੂੰ ਬੇਨਤੀ ਹੈ ਵੀ ਪੰਡਾਲ ਦੇ ਵਿੱਚ ਆਓ, ਉਸ ਤੋਂ ਬਾਅਦ ਸਟੇਜ ਦੀ ਜਿਹੜੀ ਕਾਰਵਾਈ ਸ਼ੁਰੂ ਕਰਾਂਗੇ। ਲੋਕ ਏਕਤਾ ਜਿੰਦਾਬਾਦ, ਜ਼ਬਰ ਜ਼ੁਲਮ ਨਹੀਂ ਝੱਲਾਂਗੇ। ਆਓ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ
ਇੱਕ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਜਿਹੜੇ ਸਾਡੇ ਵਹੀਕਲ ਇੱਥੋਂ ਬੈਟਰੀਆਂ ਇੱਕ ਦੋ ਵਾਰੀ ਲੈ ਕੇ ਤੇ ਉਹਨੂੰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਹਦੀ ਜ਼ਿੰਮੇਦਾਰ ਪ੍ਰਸ਼ਾਸਨ ਹੋਊਗਾ, ਜ਼ਿੰਮੇਵਾਰੀ ਆਪਦੀ ਨਿਭਾਉਣਾ, ਵੀ ਜੋ ਵੀ ਕੋਈ ਸਾਡੇ ਵਹੀਕਲ ਤੋਂ ਬੈਟਰੀ ਲਈ ਹੈ, ਇਹਦੀ ਜ਼ਿੰਮੇਦਾਰ ਪੁਲਿਸ ਪ੍ਰਸ਼ਾਸਨ ਹੈ। ਆਓ ਜੀ। ਇੱਕ ਬੇਨਤੀ ਹੈ ਵਲੰਟੀਅਰਾਂ ਨੂੰ ਵੀ ਇੱਥੇ ਸਟੇਜ ਤੇ ਜਿਹੜੀਆਂ ਕੁਰਸੀਆਂ ਉੱਪਰਲੀਆਂ ਕਰਨਾ, ਇੱਥੇ ਆਗੂ ਆਪਣੇ ਆ ਆ ਰਹੇ ਨੇ। ਹਾਂ, ਚੱਲੇਗਾ, ਬੈਟਰੀਆਂ ਦੀ ਗੱਲ ਨਹੀਂ, ਕਿਉਂਕਿ ਵਿੱਚ ਛੱਡੇ ਹੁੰਦੇ ਇੱਥੋਂ ਦੇ ਸਰਕਾਰ ਦੇ ਬੰਦੇ। ਸਾਡੇ ਕਿਸੇ ਕਿਸਾਨ ਦਾ ਬਟੂਆ ਜਾਂ ਮੋਬਾਈਲ ਕੋਈ ਵੀ ਚੋਰੀ ਹੋ ਗਿਆ ਇੱਥੋਂ ਦਾ, ਜੋ ਵੀ ਚੋਰੀ ਹੋਊਗਾ ਪ੍ਰਸ਼ਾਸਨ ਦੀ ਭਰਾਈ ਕਰਨੀ ਹੈ, ਇਹ ਜ਼ਿੰਮੇਵਾਰੀ ਸਮਝੇ ਇਸ ਗੱਲ ਨੂੰ। ਆਓ ਜੀ।
ਹੈਲੋ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅੱਜ ਜੋ ਸਿੰਘੂ ਤੇ ਖਨੌਰੀ ਪੁਲਿਸ ਪ੍ਰਸ਼ਾਸਨ ਵੱਲੋਂ ਅਤਿਆਚਾਰ ਕੀਤਾ ਗਿਆ, ਉਸ ਦੇ ਸਬੰਧ ਵਿੱਚ ਇਕੱਤਰ ਹੋਏ ਬਠਿੰਡਾ ਡੀਸੀ ਦਫ਼ਤਰ ਅੱਗੇ ਵੱਖ-ਵੱਖ ਜਥੇਬੰਦੀਆਂ ਦੇ ਆਗੂ, ਔਰਤ ਮਾਵਾਂ, ਭੈਣਾਂ ਤੇ ਨੌਜਵਾਨ ਸਾਥੀ। ਧੰਨਵਾਦ ਆ ਭਰਾਵੋ ਸਾਰਿਆਂ ਦਾ ਜੋ ਛੋਟੇ ਜਿਹੇ ਸੱਦੇ ਤੇ ਇੱਕ ਹੋ ਕੇ ਇੱਕ ਮੰਚ ਤੇ ਇਕੱਠੇ ਆਏ ਹੋ। ਗੀਤ ਕਹਿਣ ਦਾ ਹੁਕਮ ਹੋਇਆ। ਗੀਤ ਤੋਂ ਪਹਿਲਾਂ ਛੋਟਾ ਜਿਹਾ ਇੱਕ ਸ਼ੇਅਰ ਕਹੂੰਗਾ, ਉਸ ਤੋਂ ਬਾਅਦ ਗੀਤ ਪੇਸ਼ ਕਰੂੰਗਾ, ਧਿਆਨ ਦੇਣਾ। ਹੋ ਬੰਦਿਆ ਸੱਬੀ ਥੋੜੇ ਆ ਦਿਨ ਸਾਡੇ ਨਹੀਂ, ਅਸੀਂ ਐਵੇਂ ਜਸ਼ਨ ਮਨਾਈਏ ਐਨੇ ਘਾਟੇ ਨਹੀਂ। ਅਸੀਂ ਐਵੇਂ ਜਸ਼ਨ ਮਨਾਈਏ ਐਨੇ ਘਾਟੇ ਨਹੀਂ। ਹੋ ਤੁਸੀਂ ਤਾਕਤਵਰ, ਅਸੀਂ ਡਰਦੇ ਨਹੀਂ। ਅਸੀਂ ਇੱਥੇ ਹੀ ਆ, ਚੱਲੇ ਦੂਰ ਦੁਰਾਡੇ ਨਹੀਂ। ਅਸੀਂ ਇੱਥੇ ਹੀ ਆ, ਚੱਲੇ ਦੂਰ ਦੁਰਾਡੇ ਨਹੀਂ। ਹੋ ਭਾਵੇਂ ਘਾਤਕ ਕੈਦੀ ਕਲ ਵਿੱਚ ਰਲ ਗਏ ਨੇ, ਹੋ ਭਾਵੇਂ ਘਾਤਕ ਕੈਦੀ ਕਲ ਵਿੱਚ ਰਲ ਗਏ ਨੇ, ਪਰ ਖੂਨ ਚ ਸਾਬਤ ਤੱਤ ਹਜੇ ਅਣਖੀਲੇ ਨੇ। ਸਾਡੇ ਹੰਝੂਆਂ ਦਾ ਵੀ ਟੈਸਟ ਹੋਣਾ ਚਾਹੀਦਾ, ਸਾਡੇ ਹੰਝੂਆਂ ਦਾ ਵੀ ਟੈਸਟ ਹੋਣਾ ਚਾਹੀਦਾ। ਹੌਲੇ ਭਾਰੇ ਖਾਰੇ ਜਾਂ ਜ਼ਹਿਰੀਲੇ ਨੇ, ਹੌਲੇ ਭਾਰੇ ਖਾਰੇ ਜਾਂ ਜ਼ਹਿਰੀਲੇ ਨੇ। ਲਓ ਜੀ, ਗੀਤ ਪੇਸ਼ ਕਰਨ ਦਾ ਹੁਕਮ ਹੋਇਆ। ਗੀਤ ਕਿਸਾਨੀ ਦੇ ਦਰਦ।